ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਜਿਹੜੀ ਹੋਰ ਮੱਝ ਦਿਖਾਉਣੀ ਹੈ ਦੋਸਤੋ। ਕਰੈਕਟਰ ਵਾਈਜ਼ ਤੁਸੀਂ ਵੇਖੋਗੇ ਦੋਸਤੋ ਤੇ ਪੰਜ ਕਲਿਆਣੀ ਵੀ ਤੁਸੀਂ ਮੰਨ ਸਕਦੇ ਹੋ। ਵੈਸੇ ਆ ਬਰੀਡ ਦੇ ਵਿੱਚ ਦੋਸਤੋ ਹੈਗੀ ਆ, ਬਾਕੀ ਜਿਹੜੀ ਬਰੀਡ ਕਿੰਨੀ ਕੁ ਪਰਸੈਂਟੇਜ ਹੈਗੀ ਆਪਾਂ ਵੀਰ ਹਰਵੇਲ ਦੇ ਕੋਲ ਪੁੱਛਾਂਗੇ। ਏਰੀਆ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਜੀ। ਵੀਰ ਹਰਵੇਲ ਦੇ ਸੰਪਰਕ ਨੰਬਰ ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦੇਣੇ ਆ ਦੋਸਤੋ। ਮੱਝ ਜਿਹੜੀ ਸੇਲ ਵਾਸਤੇ ਅਵੇਲੇਬਲ ਆ, ਸੂਈ ਆ, ਤਾਜੀ ਸੂਈ ਆ, ਕਿੰਨੇ ਮਿਲਕ ਤੇ ਚੱਲ ਰਹੀ ਆ, ਕਿੰਨਵਾਂ ਸੂਆ, ਵੀਰ ਹਰਵੇਲ ਦੇ ਕੋਲੋਂ ਜਾਣਕਾਰੀ ਲੈਂਦੇ ਆ। ਚੱਲਦੇ ਆ ਵੀਰ ਹਰਵੇਲ ਦੇ ਕੋਲ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਹੋਰ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਬਹੁਤ ਵਧੀਆ ਹਰਵੇਲ ਵੀਰੇ, ਹੋਰ ਸੁਣਾਓ ਜੀ?
ਚੜ੍ਹਦੀ ਕਲਾ।
ਤੇ ਹਰਵੇਲ ਵੀਰੇ, ਜਿਹੜੀ ਇਹ ਆਪਣੇ ਕੋਲ ਮੱਝ ਆ ਗਈ ਵੀਰ ਜੀ, ਪਾ ਦਈਏ ਚਾਨਣਾ।
ਇਹ ਸੰਧੂ ਸਾਹਿਬ ਜੀ, ਆਪਾਂ ਇਹਨੂੰ ਪੰਜ ਕਲਿਆਣੀ, ਤਾਂ ਜੇ ਆਪਾਂ ਇਹਦੀ ਥੋੜਾ ਜਿਸ ਤਰ੍ਹਾਂ ਅੱਖਾਂ ਦੇ ਵਿੱਚ ਜਵਾਬ ਆ, ਤੇ ਆਪਾਂ ਇਹਨੂੰ ਪ੍ਰੋਪਰ ਨੀਲੀ ਵੀ ਕਹਿ ਸਕਦੇ ਆ।
ਜੀ। ਹਾਂਜੀ, ਠੀਕ ਆ,
ਠੀਕ ਆ, ਤਾਂ ਬਾਕੀ ਆਪਾਂ ਇਹਨੂੰ ਪੰਜ ਕਲਿਆਣੀ, ਤਾਂ ਪੰਜ ਕਲਿਆਣੀ ਤੇ ਨੀਲੀ ਤੇ niliravi ਤਕਰੀਬਨ ਇਹ ਸਾਰੀ ਮਿਲਦੀਆਂ ਜੁਲਦੀਆਂ ਚੀਜ਼ਾਂ ਹੁੰਦੀਆਂ।
ਠੀਕ ਆ ਜੀ। ਜੀ ਜੀ।
ਹਾਂਜੀ,
ਤੇ ਹਰਵੇਲ ਵੀਰੇ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਆ ਸੰਧੂ ਸਾਹਿਬ ਜੀ ਸੱਤਵਾਂ ਦਿਨ ਆ ਸੂਈ ਨੂੰ, ਸੂਆ ਤੀਜਾ ਸੂਈ ਹੈ।
ਤੇ ਸੂਆ ਕਿੰਨਵਾਂ ਦੱਸਿਆ ਜੀ? ਤੀਜਾ ਸੂਆ ਸੂਈ ਆ।
ਹਾਂਜੀ, ਕੱਟੀ ਪਿੱਛੇ ਇਹ ਵੀ ਪ੍ਰੋਪਰ ਆ, ਸੇਮ ਇਹਦੇ ਮਾਂ ਨਾਲੋਂ ਵੱਧ ਨਿਸ਼ਾਨੀਆਂ ਕਵਰ ਕਰਦੀ ਥੱਲਿਓਂ।
ਤੇ ਮਗਰ ਬੱਚਾ ਕੱਟੀ ਆ ਗਈ ਜੀ? ਹਾਂਜੀ ਜੀ।
ਹਾਂ, ਜਿਸ ਤਰ੍ਹਾਂ ਇਹਦੇ ਵੀ ਉਹ ਚੀਜ਼ ਆ, ਇਹਦੇ ਥੱਲੇ ਵੀ ਆ ਗਈਆਂ। ਠੀਕ ਆ, ਕੱਟੀ ਬਹੁਤ ਸੋਹਣੀ।
ਦੋਸਤੋ ਮਗਰ ਕੱਟੀ ਜੇ ਤੇ ਮੱਝ ਤਾਜ਼ੀ ਸੂਈ ਆ, 7 ਦਿਨ ਹੋ ਗਏ ਤੇ ਕੱਟੀ ਵੇਖ ਲਓ ਤੁਸੀਂ ਇੱਕ ਵਾਰੀ।
ਹਾਂਜੀ, ਇਹਨੂੰ ਵੀ ਆਪਾਂ ਬਹੁਤ ਹੀ ਸੋਹਣੀ ਚੰਗੀ ਪਿੱਠ ਪੂੜੇ ਦੀ ਬਹੁਤ ਸੋਹਣੀ ਕੱਟੀ ਬਣੂਗੀ।
ਹਾਂਜੀ ਹਾਂਜੀ, ਆਹ ਵੇਖੋ।
ਹੈ ਹੀ ਥੱਲੇ ਨਾ ਵੇਖੋ, ਆਹ ਸੂਹ ਤੇ ਵੀ ਆ ਗਿਆ, ਥੱਲੇ ਵੀ ਆ ਗਏ।
ਹਾਂਜੀ ਹਾਂਜੀ, ਚੰਗੀ ਕੱਟੀ ਹੈ ਜੀ।
ਆਹ ਦੇਖੋ, ਵਾਈਟ ਸਪੋਟ ਪੂਰੇ ਥੱਲੇ ਆ ਗਏ ਕੱਟੀ ਦੇ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਚੰਗੀ ਕੱਟੀ ਹੈ ਮਗਰ ਦੋਸਤੋ।
ਹਾਂ, ਅੱਗੇ ਵੀ ਆ ਗਏ।
ਤੇ ਮੱਝ ਵੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਤੇ ਹਰਵੇਲ ਵੀਰੇ, ਚੁਵਾਈ ਦੀ ਗੱਲ ਕਰੀਏ ਤੇ
ਆਪਾਂ ਇਹਦੀ ਚੁਆਈ ਕਰਾ ਦਿੰਦੇ ਹਾਂ, ਹੁਣ ਲਾਈਵ ਹੀ ਚੁਆਈ ਕਰਾ ਦਾਂਗੇ ਆਪਾਂ।
ਦੋ ਡੰਗ ਦਾ ਕੀ ਮਿਲਕ ਦੇ ਰਹੀ ਹੁਣ ਜੀ?
ਹਾਂ, ਕਰੀਬ ਸੰਧੂ ਸਾਹਿਬ ਜਿਹੜਾ ਪੱਕਾ ਦੁੱਧ ਆ 10.5 ਤੋਂ 11 ਹੋਊਗਾ, 10 ਤੋਂ ਬਾਹਰ।
ਜੀ।
ਤਾਂ ਐਵਰੇਜ ਜਿਹੜਾ ਮੱਝ 15-16 ਦੀ ਜਿਹੜੀ ਐਵਰੇਜ ਆ, ਜਿਹੜੇ ਹਿਸਾਬ ਨਾਲ 7 ਦਿਨ ਤੇ ਇੰਨੇ ਦੁੱਧ ਤੇ ਆ, ਤਾਂ ਆਰਾਮ ਨਾਲ ਇਹਨੂੰ ਦੁੱਧ ਜਿਹੜਾ 15-16 ਲੀਟਰ। ਬਾਕੀ ਸੰਧੂ ਸਾਹਿਬ ਜੀ ਆਪਣੀ ਦੇਖ ਰੇਖ, ਆਪਣੀ ਸਾਂਭ ਸੰਭਾਲ ਤੇ ਦੁੱਧ ਚੋਣਾ ਹੁੰਦਾ।
ਹਾਂਜੀ,
ਤਾਂ ਕਈ ਵਾਰ ਪਤਾ ਨਹੀਂ ਪਸ਼ੂ ਕਿੱਥੇ ਦਾ ਕਿੱਥੇ ਦੁੱਧ ਲੈ ਕੇ ਚਲਾ ਜਾਂਦਾ।
ਠੀਕ ਆ। ਸੋ ਦੋਸਤੋ ਹੁਣ 7-8 ਦਿਨ ਦੀ ਸੂਈ ਦਾ, 7 ਦਿਨ ਦੀ ਸੂਈ ਦਾ 10 ਤੋਂ ਬਾਹਰ ਤੁਸੀਂ ਦੁੱਧ ਮੰਨ ਕੇ ਚੱਲ ਸਕਦੇ ਹੋ। ਤਕਰੀਬਨ ਵੀਰ ਦਾ ਕਹਿਣਾ ਹੈ ਵੀ 14 ਲੀਟਰ 15 ਲੀਟਰ ਦੀ ਚੁਵਾਈ ਨੇ ਕਰਵਾਉਣੀ ਆ। ਬਾਕੀ ਦੋਸਤੋ ਆ ਵੇਖੋ, ਹਵਾਨੇ ਦੇ ਵਿੱਚ ਜਿਹੜਾ ਦੁੱਧ ਹੁੰਦਾ ਬਿਲਕੁਲ ਤੁਹਾਨੂੰ ਜਿਹੜਾ ਨਜ਼ਰ ਮਾਰੋਗੇ ਤੁਸੀਂ, ਚੌਰਸ ਹਵਾਨਾ ਤੁਹਾਨੂੰ ਖੋਲ੍ਹ ਕੇ ਤਸੱਲੀ ਨਾਲ ਦਿਖਾਉਣੇ ਬਾਹਰ ਕੱਢ ਕੇ।
ਆਪਾਂ ਇੱਕ ਤੋੜ ਕੇ ਦਿਖਾ ਦਿੰਦੇ ਹਾਂ।
ਤੇ ਜਿਸ ਵੀ ਭੈਣ ਭਰਾ ਵੀਰ ਨੂੰ ਪਸੰਦ ਆਉਂਦੀ ਆ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਚੰਗੀ ਮੱਝ ਆ ਦੋਸਤੋ, ਸਾਫ਼ ਲੇਵੇ ਦੀ ਆ, ਅਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ। ਤੇ ਪਿੱਠ ਪੂੜਾ ਵੇਖੋਗੇ ਤੁਸੀਂ ਮੱਝ ਦਾ ਕਾਫੀ ਜ਼ਿਆਦਾ ਚੌੜਾ ਚੌੜਾ ਪਿੱਠ ਪੂੜਾ ਹੈਗਾ ਦੋਸਤੋ। ਆਹ ਵੇਖੋ, ਬਣਤਰ ਬੋਡੀ ਸੋਹਣੀ ਹੈਗੀ ਆ।
ਬਹੁਤ ਹੈਵੀ ਬੋਡੀ ਦੀ ਆ।
ਤੇ ਅਡਰ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ। ਚੁਵਾਈ ਦਾ ਜਿਹੜਾ ਸਮਾਂ ਹੋਇਆ ਪਿਆ ਸ਼ਾਮ ਦਾ, ਚੁਵਾਈ ਆਪਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਕਰਕੇ ਦਿਖਾ ਦੇਣੀ ਹੈ। ਅਡਰ ਦੀ ਕੁਆਲਿਟੀ ਵੇਖੋ, ਥੋੜਾ ਲੰਮਾ ਤੋਰ ਲਈਏ ਵੀਰ ਜੀ ਇਹਨੂੰ ਮਾੜਾ ਜਿਹਾ।
ਆਹ ਵੇਖੋ ਦੋਸਤੋ, ਆਹ ਵੇਖੋ ਜੀ, ਅਡਰ ਬਹੁਤ ਜ਼ਿਆਦਾ ਸੋਹਣਾ ਲੱਗਿਆ ਹੋਇਆ ਝੋਟੀ ਨੂੰ। ਆਹ ਵੇਖੋ,
ਚੜ ਚੜ ਕੇ ਲੱਗਿਆ ਹੋਇਆ ਜੀ, ਬਹੁਤ ਚਵਾਈ ਸਾਫ ਸੁਥਰੀ।
ਆ ਬਟਨ ਵੀ ਜਿਹੜੇ ਦੋਸਤੋ ਮਿਲਕ ਵਾਲੀ ਮੱਝ ਦੀ ਨਿਸ਼ਾਨੀ ਆ, ਬਟਨ ਵੀ ਤੁਹਾਨੂੰ ਦੋ ਨਜ਼ਰ ਆ ਰਹੇ ਹੋਣਗੇ। ਬਾਕੀ ਚੁਆਈ ਆਪਾਂ ਸਟਾਰਟ ਕਰਦੇ ਹਾਂ, ਵੀਰ ਹਰਵੇਲ ਨੂੰ ਕਹਿੰਦੇ ਆ ਵੀ ਚੁਆਈ ਆਪਾਂ ਸਟਾਰਟ ਕਰਦੇ ਹਾਂ।
ਬਾਕੀ ਸੰਧੂ ਸਾਹਿਬ ਜੀ ਹੀਰਾ ਬਹੁਤ ਹੀ ਕੁਆਲਿਟੀ
ਠੀਕ ਹੈ ਜੀ। ਅੱਛਾ ਵੀਰ, ਅਗਲੇ ਘਰੋਂ ਆਈ ਹੈ, ਕੋਈ ਦਿੱਤੀ ਕੋਈ ਗਰੰਟੀ ਆਪਾਂ ਨੂੰ? ਕੀ ਹਿਸਾਬ ਕਿਤਾਬ ਚ ਹੁੰਦੇ ਰਹੇ ਦੁੱਧ?
ਆ। ਸੰਧੂ ਸਾਹਿਬ ਜੀ, ਉਹਨਾਂ 16 ਲੀਟਰ ਦਾ ਕਿਹਾ, ਪਰ ਆਪਾਂ 14 ਤਾਂ ਆਰਾਮ ਨਾਲ ਮੰਨ ਕੇ ਚੱਲਾਂਗੇ।
ਹਾਂਜੀ
ਬਾਕੀ ਸੰਧੂ ਸਾਹਿਬ ਜੀ ਆਪੋ ਆਪਣੀ ਸਾਂਭ ਸੰਭਾਲ, ਦੇਖ ਰੇਖ। ਇੱਕ ਮੇਰੇ ਫਰੈਂਡ ਸਰਕਲ ਦੇ ਵਿੱਚ ਇਸ ਤਰ੍ਹਾਂ ਹੀ ਆਪਣੇ ਨਾਲ ਜਗਰਾਵਾਂ ਤੋਂ ਆ, ਜਗਰਾਵਾਂ ਲਾਗੇ ਪਿੰਡ ਆ ਡੱਲਾ, ਅਮਨਦੀਪ ਆ ਮੁੰਡਾ।
ਜੀ ਜੀ, ਹਾਂਜੀ,
ਤਾਂ ਸੰਧੂ ਸਾਹਿਬ ਜੀ ਸ਼ਾਇਦ ਮੈਂ ਵੀ ਕਦੀ ਉਹ ਦੁੱਧ ਤੇ ਨਹੀਂ ਉਸ ਜਗ੍ਹਾ ਤੇ ਪਸ਼ੂ ਨੂੰ ਲੈ ਕੇ ਜਾਂਦਾ ਜਿੱਥੇ ਉਹ ਬੰਦਾ ਲੈ ਕੇ ਚੱਲ ਜਾਂਦਾ। ਜੇ ਮੇਰੇ ਕੋਲੇ 14 ਲੀਟਰ ਦੇ ਦੇ ਆ ਤਾਂ ਉਹ ਬੰਦੇ ਨੇ 21-21 ਲੀਟਰ ਤੱਕ ਦੁੱਧ ਦੀ ਚੁਆਈ ਕਰਵਾਈ।
ਠੀਕ ਹੈ। ਹੂੰ ਹੂੰ ਸਭ ਤੋਂ ਵੱਡੀ ਗੱਲ ਵੀਰ ਜੀ, ਪਸ਼ੂ ਦੀ ਕਰਤੂਤ ਵੀ, ਮੈਨੇਜਮੈਂਟ ਵੀ, ਪਸ਼ੂ ਦੀ ਕਰਤੂਤ ਵੀ ਚੰਗੀ ਹੋਵੇ, ਬਹੁਤ ਵਧੀਆ।
ਪਤਾ ਨਹੀਂ ਉਹ ਕਿਹੜੀ ਚੀਜ਼ ਪਾਉਂਦਾ, ਕੀ ਕੀ ਖੁਰਾਕ, ਉਹ ਮੈਨੇਜਮੈਂਟ ਬਹੁਤ ਵਧੀਆ ਬੰਦੇ ਦਾ, ਕਰਤੂਤ ਵੀ।
ਤੇ ਠੀਕ ਹਰਵੇਲ ਵੀਰ ਜੀ, ਕਰੀਏ ਸਟਾਰਟ ਜੀ।
ਠੀਕ ਹੈ ਜੀ।
ਤੇ ਬਾਕੀ ਦੋਸਤੋ ਬਹੁਤ ਵਧੀਆ ਅਡਰ ਦੀ ਕੁਆਲਿਟੀ ਮੈਂ ਤੁਹਾਨੂੰ ਵਿਖਾਤੀ ਹੈ, ਚੰਗੀ ਸੋਹਣੀ ਜਿਹੜੀ ਇਹ ਮੱਝ ਹੈਗੀ ਆ, ਹਵਾਨੇ ਵੱਲੋਂ ਵੀ ਸਫਾਈ ਆ, ਵੈਸੇ ਵੀ ਸੀਲ ਸਲੱਗ ਪੂਰੀ ਆ। ਆ ਤੁਹਾਡੇ ਸਾਹਮਣੇ ਆਪਾਂ ਜਿਹੜੀ ਕੱਟੀ ਦੋਸਤੋ ਛੱਡਣ ਲੱਗੇ ਆ। ਚੁਆਈ ਆ ਜਿਹੜੀ ਤੁਸੀਂ ਦੋਸਤੋ ਆਪਣੇ ਹੱਥੀਂ ਵੀ ਜ਼ਰੂਰ ਕਰਕੇ ਲੈ ਕੇ ਜਾਇਓ, ਪੈਸੇ ਤੁਸੀਂ ਲਾਉਣੇ ਆ, ਖਰਚ ਕਰਨੇ ਆ, ਚੁਆਈ ਆਪਣੇ ਹੱਥੀਂ ਵੀ ਜ਼ਰੂਰ ਕਰਕੇ ਲੈ ਕੇ ਜਾਇਓ। ਆਹ ਲਓ ਜੀ।
ਬਾਕੀ ਸੰਧੂ ਸਾਹਿਬ ਜਿਹੜੀ ਗਰੰਟੀ ਦੀ ਚੀਜ਼ ਆਪਾਂ ਗਰੰਟੀ ਤੇ ਵੀ ਭੇਜ ਸਕਦੇ ਆ, ਕੋਈ ਸ਼ੱਕ ਨਹੀਂ, ਕੋਈ ਧਾਰ ਬਣਾ ਕੇ ਮਾਰੇ, ਜੋ ਚੀਜ਼ ਕਵਾਂਗੇ ਉਹੀ ਚੀਜ਼ ਹੋਊ।
ਠੀਕ ਹੈ ਜੀ, ਹਾਂਜੀ, ਬਿਲਕੁਲ ਬਿਲਕੁਲ। ਸੋ ਦੋਸਤੋ ਜਿੱਦਾਂ ਵੀਰ ਹਰਵੇਲ ਨੇ ਇਹ ਜ਼ਿਕਰ ਕਰਤਾ, ਤਕਰੀਬਨ ਤੁਸੀਂ ਬੈਠੇ ਬਿਠਾਏ ਵੀ ਸੌਦਾ ਕਰੋਗੇ ਤੇ ਤੁਹਾਡੇ ਆਏ ਦਾ ਵੀ ਉਹ ਹੈਗਾ ਦੋਸਤੋ ਤਸੱਲੀ ਆ, ਤੁਹਾਡੇ ਬੈਠੇ ਬਿਠਾਏ ਦੀ ਵੀ ਉਹ ਤਸੱਲੀ ਆ। ਚੀਜ਼ ਜਿਹੜੀ ਸਾਫ਼ ਆ ਦੋਸਤੋ, ਸੀਲ ਸਲਾਗ ਆ, ਚੰਗੀ ਸ਼ੈ ਆ, ਉਹ ਤੁਸੀਂ ਬੈਠੇ ਬਿਠਾਏ ਸੌਦਾ ਵੀ ਕਰ ਸਕਦੇ ਹੋ
ਬਾਕੀ ਸੰਧੂ ਸਾਹਿਬ ਦੀ ਚੀਜ਼ ਉਹੀ ਤਕਰੀਬਨ ਵੀਡੀਓ ਤੇ ਅਪਲੋਡ ਕੀਤੀ ਜਾਂਦੀ ਜਿਹੜੀ ਸਾਫ਼ ਸੁਥਰੀ ਹੋਵੇ।
ਜੀ।
ਤਾਂ ਬਾਕੀ ਸੰਧੂ ਸਾਹਿਬ ਜੀ ਇਹ ਆਪਣੀ ਆਪਣੀ ਕਿਸਮਤ, ਬੰਦੇ ਦਾ ਲੱਕ, ਕੀ ਹੋਣਾ ਕੀ ਨਹੀਂ ਹੋਣਾ।
ਹਾਂਜੀ
ਬਾਕੀ ਆਪਾਂ ਵੀ ਇਨਸਾਨ ਆ, ਕਦੇ ਬਿਮਾਰ, ਦੁੱਖ ਤਕਲੀਫ ਆਪਣੇ ਸਰੀਰ ਦੇ ਨਾਲ ਆ।
ਜੀ
ਠੀਕ ਆ, ਆਪਾਂ ਕਈ ਵਾਰ ਪਤਾ ਹੀ ਨਹੀਂ, ਸਭ ਕੁਝ ਵਧੀਆ ਹੁੰਦਾ, ਰਾਤ ਨੂੰ ਚੰਗੇ ਭਲੇ ਸੌਂਦਾ, ਦਿਨੇ ਆਪਾਂ ਬਿਮਾਰ ਉੱਠਦੇ ਆ।
ਜੀ ਜੀ ਜੀ, ਬਿਲਕੁਲ ਸੇਮ ਸਿਚੁਏਸ਼ਨ ਹੈ ਜੀ ਐਨੀਮਲ ਦੇ ਵਿੱਚ ਵੀ, ਬਿਲਕੁਲ।
ਤਾਂ ਇਹ ਦੁੱਖ ਤਕਲੀਫ ਸਰੀਰ ਦੇ ਨਾਲ ਆ। ਬਿਲਕੁਲ ਜੀ।
ਬਾਕੀ ਦੋਸਤੋ ਵੀਰ ਹਰਵੇਲ ਦੀ ਇੱਕ ਗੱਲ ਜਿਹੜੀ ਮੰਨਣੀ ਪਵੇਗੀ, ਗੱਲ ਓਨੀ ਕੁ ਹੀ ਕਰਨੀ ਹੈ ਜਿੰਨੀ ਕੁ ਤੁਹਾਨੂੰ ਮੌਜੂਦ ਥੱਲੇ ਮਿਲੂਗੀ, ਜਿੰਨੀ ਕੁ ਕੁਆਲਿਟੀ ਦਾ ਜਿੰਨਾ ਕੁ ਪਸ਼ੂ ਹੋਵੇਗਾ, ਬਿਲਕੁਲ 100% ਆਪਾਂ ਜੇ ਗੱਲ ਕਰੀਏ ਤਾਂ ਉਨੀ ਹੀ ਤੁਹਾਨੂੰ ਗੱਲ ਮਿਲੇਗੀ ਜਿੰਨੀ ਥੱਲੇ ਹੋਵੇਗੀ। ਬਾਕੀ ਆਪਣੀ ਤੁਸੀਂ ਤਸੱਲੀ ਦੇ ਲਈ ਦੋਸਤੋ ਪਹੁੰਚ ਕਰ ਸਕਦੇ ਹੋ। ਤੇ ਚੁਆਈ ਆਪਾਂ ਤੁਹਾਨੂੰ ਕਰਕੇ ਦਿਖਾ ਦੇਣੀ ਆ ਜੀ। ਆਹ ਲਓ, ਆ ਲਓ ਦੋਸਤੋ, ਚੁਆਈ ਸਟਾਰਟ ਹੈ। ਲਓ ਜੀ, ਆ ਲਓ ਦੋਸਤੋ। ਠੀਕ ਹੈ ਵੀਰ ਜੀ, ਕਰੋ ਸਟਾਰਟ।
ਸਭ ਤੋਂ ਸੰਧੂ ਸਾਹਿਬ ਦੀ ਗੱਲ ਆ, ਪਸ਼ੂ ਸੀਲ ਸਾਕ ਤੇ ਠੰਡਾ ਹੋਵੇ।
ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਜੇ ਕਿਸੇ ਬਜ਼ੁਰਗ ਨੇ ਜਾਂ ਕਿਸੇ ਭੈਣ ਭਰਾ ਤੋਂ।
ਅਗਲੇ ਥਣਾਂ ਦੀ ਚੁਆਈ ਜਿਹੜੀ ਦੋਸਤੋ ਆਪਾਂ ਕਰਦੇ ਪਏ ਆ ਤੇ
ਚੁਆਈ ਇੱਕ ਨੰਬਰ ਸੰਧੂ ਸਾਹਿਬ, ਕੋਈ ਵੀ ਮਤਲਬ ਇਹ ਆਪਾਂ ਪਿਛਲੇ ਥਣਾਂ ਦੀ ਚੁਆਈ ਸ਼ੁਰੂ ਕਰ ਲਈ।
ਹਰਵੇਲ ਵੀਰੇ ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਜੀ ਡੰਗਰ ਸੀਲ ਲੱਗ, ਦੁੱਧ ਕਿਲੋ ਅੱਧਾ ਕਿਲੋ ਅਪ ਡਾਊਨ ਚੱਲੂਗਾ, ਪਰ ਠੰਡਾ ਪਸ਼ੂ ਹੋਵੇ।
ਬਿਲਕੁਲ।
ਕੱਟੀ ਬਹੁਤ ਟੌਪ ਦੀ ਸੰਧੂ ਸਾਹਿਬ।
ਹਾਂ, ਕੱਟੀ ਚੰਗੀ ਆ ਮਗਰ ਜੀ। ਆ ਲਓ।
ਮਾਂ ਵੀ ਵਧੀਆ ਹੈ, ਬੱਚਾ ਹੋਰ ਵਧੀਆ।
ਬਿਲਕੁਲ ਬਿਲਕੁਲ। ਇੱਕ ਵਾਧੇ ਵੰਡੀ ਜਿਹੜੀ ਗੱਲ ਹੋ ਜਾਂਦੀ ਹੈ ਨਾ ਕੱਟੀ ਮਗਰ।
ਬਿਲਕੁਲ ਕੱਟੀ
ਹਾਂਜੀ ਹਾਂਜੀ। ਸੋ ਦੋਸਤੋ, ਕਿਸੇ ਟਾਈਮ ਵੀ ਤੁਸੀਂ ਗੱਲਬਾਤ ਵੀਰ ਨਾਲ ਕਰ ਸਕਦੇ ਹੋ, ਕਿਉਂਕਿ ਇੱਥੇ ਵਪਾਰ ਦੇ ਵਿੱਚ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਮਿਲਦੀ ਰਹੇਗੀ। WhatsApp 'ਤੇ ਤੁਸੀਂ ਮੰਗਾ ਸਕਦੇ ਹੋ ਵੀਡੀਓ। ਕਈ ਵਾਰ ਆਪਾਂ ਵੀਡੀਓ ਨਹੀਂ ਅਪਲੋਡ ਕਰ ਪਾਉਂਦੇਗੇ, ਤੁਸੀਂ ਉਹ WhatsApp 'ਤੇ ਵੀਡੀਓ ਕਿਸੇ ਐਨੀਮਲ ਦੀ ਮੰਗਾ ਸਕਦੇ ਹੋ। ਹਰ ਟਾਈਮ ਤੁਹਾਨੂੰ ਅਵੇਲੇਬਿਲਿਟੀ ਮਿਲੇਗੀ ਪਸ਼ੂ ਦੀ ਇੱਥੇ, ਜਿਹੜੇ ਵੀ ਸੇਲ ਵਾਸਤੇ ਹੋਣਗੇ। ਤੇ ਵੀਰ ਹਰਵੇਲ ਦੇ ਨੰਬਰ ਜਿਹੜੇ ਦੋਸਤੋ ਵੀਡੀਓ ਦੇ ਵਿੱਚ ਚੱਲਦੇ ਕਰ ਦਈਦੇ ਆ, ਨੰਬਰਾਂ 'ਤੇ ਸੰਪਰਕ ਕਰਕੇ ਕਿਸੇ ਟਾਈਮ ਵੀ ਬਾਤਚੀਤ ਕਰ ਸਕਦੇ ਹੋ। ਸੋ ਤਕਰੀਬਨ ਡੇਅਰੀ farming ਦੇ ਨਾਲ ਨਾਲ ਵੀਰ ਦਾ ਜਿੱਦਾਂ ਪਸ਼ੂ ਵਪਾਰ ਦਾ ਕੰਮ ਵੀ ਆ, ਤੇ ਤਕਰੀਬਨ ਜਿਹੜੀ ਚੁਆਈ ਵੀ ਕੰਪਲੀਟ ਹੋ ਚੱਲੀ ਆ। ਰੇਟ ਜਿਹੜਾ ਦੋਸਤੋ ਇਸ ਝੋਟੀ ਦਾ, ਇਸ ਮੱਝ ਦਾ ਜਿਹੜਾ ਮੈਂ ਪੁੱਛ ਕੇ ਵੀਰ ਦੇ ਨਾਲ ਤੁਹਾਡੇ ਨਾਲ ਸ਼ੇਅਰ ਕਰੂੰਗਾ। ਜਿਸ ਦੇ ਭਾਅ ਪੜਦੇ ਵਿੱਚ ਹੋਵੇ ਦੋਸਤੋ ਤੁਸੀਂ ਖਰੀਦ ਸਕਦੇ ਹੋ।
ਕੋਈ ਵੀ ਚੀਜ਼ ਆਪਾਂ ਦੁਕਾਨ ਤੇ ਜਾਂਦੇ ਆ, ਹਰ ਤਰ੍ਹਾਂ ਦੀ ਇੱਕ ਚੀਜ਼ ਹੁੰਦੀ ਉਹਨਾਂ ਕੋਲੇ।
ਹੁਣ ਹਾਂਜੀ, ਹੂੰ ਹੂੰ
ਸੰਧੂ ਸਾਹਿਬ ਜੀ, 40,000 ਦੀ ਮੱਝ ਵੀ ਹੈਗੀ ਆ, 35 ਦੀ ਵੀ ਹੈਗੀ ਆ,
ਹੂੰ, ਸਹੀ ਹੈ, ਬਿਲਕੁਲ
ਪਰ ਬਰੀਡ ਨਹੀਂ, ਕੁਆਲਿਟੀ ਨਹੀਂ।
ਬਿਲਕੁਲ ਬਿਲਕੁਲ। ਜਿਵੇਂ ਜਿਵੇਂ ਗਾਂਹ ਗਾਂਹ ਆਪਾਂ ਕੁਆਲਿਟੀ ਲੱਭਦੇ ਜਾਵਾਂਗੇ, ਰੇਟ ਵੀ ਅਪ ਹੁੰਦੇ ਜਾਂਦੇ ਆ ਜੀ।
ਬਿਲਕੁਲ ਜੀ ਸੰਧੂ ਸਾਹਿਬ ਜੀ, ਕੋਈ ਵੀ ਚੀਜ਼ ਆ ਕੁਆਲਿਟੀ,
ਹਾਂ, ਬਿਲਕੁਲ
ਬ੍ਰਾਂਡ ਦਾ ਬ੍ਰਾਂਡ ਹੀ ਮੁੱਲ ਪੈਣਾ।
ਬਿਲਕੁਲ। ਬਾਕੀ ਦੋਸਤੋ ਤੁਸੀਂ ਆਪਣੇ ਆਪ ਤੇ ਹੀ ਯਕੀਨ ਕਰਿਓ, ਕਿਉਂਕਿ ਜਦੋਂ ਵੀ ਤੁਸੀਂ ਚੁਆਈ ਕਰਨ ਆਵੋਗੇ, ਜੋ ਤੁਸੀਂ ਵੇਖ ਲਓਗੇ, ਜਿੰਨੀ ਚੁਆਈ ਕਰ ਲਓਗੇ, ਉਹੀ ਅਸਲ ਦੋਸਤੋ ਚੁਆਈ ਹੋਵੇਗੀ। ਤਕਰੀਬਨ ਕਹਿਣ ਤੇ ਦੋਸਤੋ ਕਰਨ ਦੇ ਵਿੱਚ ਤੁਹਾਨੂੰ ਜੇ ਕਿਤੇ ਲੱਗਦਾ ਹੋਵੇ ਫਰਕ ਹੋ ਸਕਦਾ, ਤੇ ਤਸੱਲੀ ਤੁਹਾਡੀ ਆਪਣੀ ਆ, ਤਸੱਲੀ ਜ਼ਰੂਰ ਕਰ ਲਿਆ ਕਰੋ। ਪਸ਼ੂ ਕਿਤੋਂ ਵੀ ਖਰੀਦੋ, ਤਸੱਲੀ ਜ਼ਰੂਰ ਕਰ ਲਿਆ ਕਰੋ
ਬਾਕੀ ਸੰਧੂ ਸਾਹਿਬ ਜੀ, ਆਪਾਂ ਜਿਹੜੀ ਚੀਜ਼ ਕਹਿ ਦਈਏ ਫਾਈਨਲੀ ਉਹੀ ਹੋਊਗੀ।
ਜੀ।
ਸੰਧੂ ਸਾਹਿਬ ਜੀ, 10 ਤੋਂ ਬਾਹਰ ਆ, ਪਰ ਆਪਾਂ 10 ਲੀਟਰ ਕਹਿ ਕੇ ਹੀ ਇਹਨੂੰ ਦੇਵਾਂਗੇ।
ਹਾਂਜੀ, ਠੀਕ ਆ, ਠੀਕ।
ਅੱਜ 7 ਦਿਨ ਦੀ ਸੂਈ ਕਰੀਬ।
ਤੇ 10 ਲੀਟਰ ਦੀ ਵੀਰ ਨੇ ਮਿਲਕ ਦੀ ਤੁਹਾਨੂੰ ਕਹੀ ਹੋਈ ਸੀ ਵੀ ਚੁਆਈ ਹੈਗੀ ਆ, ਤੇ ਤਕਰੀਬਨ ਆਉਣ ਵਾਲੇ ਸਮੇਂ ਦੇ ਵਿੱਚ ਆਪ ਮਿਲੇਗੀ ਤੁਹਾਨੂੰ।
ਬਾਕੀ ਸੰਧੂ ਸਾਹਿਬ ਜੀ, ਸੀਲ ਸਲਾਗਾ, ਮੱਝ ਨੂੰ ਜਿੱਥੇ ਮਰਜ਼ੀ ਦੁੱਧ ਤੇ ਲੈ ਜਾਓ।
ਹਾਂਜੀ
ਜਿਹੜਾ ਪਸ਼ੂ ਚਾਰੂ ਆ, ਚਰਦਾ ਵਾ, ਠੰਡਾ ਵਾ, ਪੋਲਾ ਵਾ, ਜਿੰਨੀ ਵੀ ਆਪਣੀ ਸਾਂਭ ਕਰ ਲੋਗੇ ਪਸ਼ੂ ਨੂੰ, ਜਿੰਨਾ ਮਰਜ਼ੀ ਦੁੱਧ ਦੇ ਉੱਪਰ ਲੈਵਲ ਤੇ ਆਪਾਂ ਲਿਜਾ ਸਕਦੇ ਹਾਂ।
ਜੀ। ਹਰਵੇਲ ਵੀਰੇ, ਇਹਦਾ ਪ੍ਰਾਈਸ ਕੀ ਕਰਤਾ?
ਪ੍ਰਾਈਸ ਸੰਧੂ ਸਾਹਿਬ ਜੀ 88,500 ਰੁਪਇਆ ਕਰਦੇ ਆ, ਉਹ 'ਚੋਂ ਥੋੜ੍ਹਾ ਬਹੁਤ ਆਪਾਂ ਭੈਣ ਭਰਾ ਦਾ ਆਏ ਦਾ ਮਾਨਤਾਨ ਜ਼ਰੂਰ ਕਰਾਂਗੇ।
ਜੀ? ਠੀਕ ਹੈ ਜੀ, 88,500 ਦੇ ਵਿੱਚੋਂ ਮਾਨਤਾਨ ਹੋਵੇਗਾ।
ਹੋਊਗਾ ਜੀ।
ਠੀਕ ਆ, ਤੇ ਸੰਪਰਕ ਨੰਬਰ ਵੀ ਬੋਲ ਦੇ ਵੀਰੇ।
99063 82025, 9906382025। ਸੰਧੂ ਸਾਹਿਬ ਜੀ, ਉੱਦਾਂ ਵੈਸੇ ਮੱਝ ਨਾਰਮਲੀ ਅੱਜ ਮੱਝ ਦਾ ਕਰੀਬ ਜਿੰਨਾ ਮੈਂ ਰੇਟ ਕੀਤਾ, ਇਹਦੇ ਤੋਂ ਮੈਨੂੰ ਵੱਧ ਮਿਲ ਰਿਹਾ ਸੀ।
ਹਾਂਜੀ
ਕਿਤੇ ਨਾ ਕਿਤੇ ਉਧਾਰ ਸੁਧਾਰ ਦਾ ਕਰਕੇ ਸਾਨੂੰ ਜਿਹੜਾ ਪਸ਼ੂ ਨਹੀਂ ਦੇਣਾ ਪੈਂਦਾ।
ਜੀ,
ਠੀਕ ਹੈ, ਸਾਨੂੰ ਹੁੰਦਾ ਕਿ ਨਗਦ ਹੋ ਜੇ, ਭਾਵੇਂ 1000 2000 ਘੱਟ ਹੋ ਜੇ।
ਜੀ, ਸਹੀ ਆ। ਸੋ
ਅੱਜ ਆਪਾਂ ਨੂੰ ਇਸ ਮੱਝ ਦੇ ਵੱਧ ਪੈਸੇ ਲੱਗਦੇ ਸੀ, ਇਸ ਮੁੱਲ ਮੰਗਣ ਤੋਂ ਮੁੱਲ ਤੋਂ ਵੀ ਬਾਅਦ।
ਠੀਕ ਹੈ ਵੀਰ ਜੀ, ਠੀਕ ਆ।
ਠੀਕ ਹੈ।
ਸੋ ਦੋਸਤੋ ਇਹ ਸਨ ਵੀਰ ਹਰਵੇਲ ਦੇ ਕੋਲ ਐਨੀਮਲ। ਅੱਜ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾਈ ਹੈ ਦੋਸਤੋ, ਚੁਆਈ ਵੀ ਦਿਖਾਈ ਹੈ ਕੰਪਲੀਟ, ਇਨਫੋਰਮੇਸ਼ਨ ਪੂਰੀ ਆਪਾਂ ਵੀਰ ਤੋਂ ਪੁੱਛ ਕੇ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਆ। ਕਿਸੇ ਵੀ ਭੈਣ ਭਰਾ ਵੀਰ ਦੇ ਭਾਅ ਪੜਤੇ ਵਿੱਚ ਹੋਵੇ, ਤੁਸੀਂ ਵੀਰ ਹਰਵੇਲ ਦੇ ਨਾਲ ਸੰਪਰਕ ਕਰ ਲਿਓ, ਕੰਟੈਕਟ ਕਰ ਲਿਓ। ਰੇਟ ਜਿਹੜਾ ਦੋਸਤੋ ਦੱਸ ਦਿੱਤਾ, ਛੋਟ ਮਾਣ ਜਿੰਨਾ ਵੀ ਹੋਣਾ ਹੋਇਆ ਦੋਸਤੋ ਵੀਰ ਨੇ ਦੱਸਿਆ ਵੀਡੀਓ ਦੇ ਵਿੱਚ ਜ਼ਰੂਰ ਕਰ ਦਿਊਗਾ ਘਰ ਪਹੁੰਚਿਆਂ ਦਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।